ਘੱਟ ਵਿਆਜ ਤੇ ਤੁਹਾਨੂੰ ਵਧੀਆ ਲੋਨ ਦੀ ਫੈਸਿਲਿਟੀ, ਨਾਲ ਦੀ ਨਾਲ ਅੱਧੇ ਘੰਟੇ 'ਚ ਗੱਡੀ ਡਿਲੀਵਰ।
ਹੂੰ ਲੈ ਵੀ ਅੱਧੇ ਘੰਟੇ ਦੇ ਵਿੱਚ ਤੁਹਾਡਾ ਲੋਨ ਹੋ ਜਾਊਗਾ ਤੇ ਕਾਰ ਤੁਹਾਡੇ ਹੱਥ 'ਚ।
ਬਿਲਕੁਲ ਜੀ ਬਿਲਕੁਲ।
ਇਹ ਜੀ ਠੀਕ ਹੈ ਜੀ। ਰੇਟ ਕਿਵੇਂ ਹੁੰਦਾ ਆਪਣੇ ਬਾਜ਼ਾਰ ਦਾ, ਜੇ ਆਪਾਂ ਬਾਜ਼ਾਰ ਦੀ ਰੇਟ ਦੀ ਗੱਲ?
ਰੇਟ ਸਾਡੇ ਬਹੁਤ ਜੈਨੂਨ ਹੁੰਦੇ ਨੇਗੇ, ਬਹੁਤ ਘੱਟੇ ਹੁੰਦੇ ਨੇਗੇ, ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਫਾਲਤੂ ਰੇਟ ਮੰਗਦੇ ਹਾਂ ਕਿਸੇ ਗੱਡੀ ਦਾ ਵੀ। ਹਾਂਜੀ ਹਾਂ, ਆਲਟੋ ਆ ਜੀ ਇਹ ਦੋ ਹਜ਼ਾਰ ਦਸ ਮਾਡਲ, ਬਹੁਤ ਵਧੀਆ ਕਾਰ ਹੈ।
ਠੀਕ ਹੈ ਜੀ।
ਮਤਲਬ ਆਲਟੋ ਸਾਡੇ ਕੋਲ ਤੁਸੀਂ ਲਾਓਗੇ ਲਗਭਗ ਤੁਹਾਨੂੰ ਵੀਹ ਤੋਂ ਪੱਚੀ ਗੱਡੀਆਂ ਤੁਹਾਨੂੰ ਇੱਥੇ ਦੇ ਦਾਂਗੇ ਅਸੀਂ ਇੱਕੋ ਜਗ੍ਹਾ ਤੇ।
ਅੱਛਾ ਜੀ।
ਆਲਟੋ ਦੋ ਹਜ਼ਾਰ ਸੱਤ ਮਾਡਲ ਹੈ ਇਹ, ਮਤਲਬ ਛੋਟੇ ਬਜਟ 'ਚ ਕੋਈ ਚਾਹੀਦਾ ਤੁਹਾਨੂੰ, ਮਤਲਬ ਹੈਗਾ ਸਾਡੇ ਕੋਲ ਸਾਰਾ, ਦੇਖੋ ਲਾਏ ਲੂਏ ਪਏ ਹੋਏ ਨੇ।
ਆਲਟੋ। ਠੀਕ ਹੈ ਜੀ।
ਜਿਵੇਂ ਵਧੀਆ ਜੇ ਸੌ ਪਰਸੈਂਟ ਵਾਂਗੂ ਲੋਨ ਲੈਣਾ, ਇਹ ਗੱਡੀ ਬਹੁਤ ਵਧੀਆ ਗੱਡੀ ਹੈ ਇਸ ਗੱਲ ਲਈ, ਤੇ ਨਵੀਂ ਨਕੋਰ ਪਈ ਆ ਗੱਡੀ ਜਮਾਂ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਇਹ ਪੋਲੋ ਜੀ।
ਸਾਢੇ ਕੁ ਤਿੰਨ ਦੀ ਪੋਲੋ ਦੇ ਦਿਆਂਗੇ ਜੀ, ਵਧੀਆ
ਠੀਕ ਹੈ ਜੀ। ਚੌਦਾਂ ਮਾਡਲ ਆ ਨਾ ਜੀ।
ਕੰਫਰਟ ਲਾਈਨ ਦੇ ਵਿੱਚ ਆ, ਵਧੀਆ ਕਾਰ ਆ ਪੂਰੀ।
ਸਹੀ ਗੱਲ ਹੈ। ਕੀਮਤ ਇਹ ਵੀ ਸੱਤਰ ਹਜ਼ਾਰ ਰੁਪਏ ਮੰਗਿਆ ਹੋਇਆ ਹੈਗਾ, ਬਾਕੀ ਮੌਕੇ ਤੇ ਮਾਨ ਤਾਨ ਹੋਊਗਾ ਵਾ ਥੋੜਾ ਮੋਟਾ।
ਸੱਤਰ ਕੁ ਹਜ਼ਾਰ ਰੁਪਏ ਦੀ ਕੀਮਤ ਦੀ ਹੈ। ਹਾਂਜੀ ਹਾਂ, ਹਾਂਜੀ ਹਾਂ,
ਲੈ ਵੀ ਛੇ ਲੱਖ ਸੱਤਰ ਹਜ਼ਾਰ ਰੁਪਏ ਦੀ ਫੋਰਚੂਨਰ।
ਹਾਂਜੀ ਹਾਂਜੀ
ਲੈ ਵੀ ਦੋਸਤੋ, ਜੇ ਤੁਸੀਂ ਕਾਰਾਂ ਵੇਚਣੀਆਂ ਚਾਹੁੰਦੇ ਹੋ ਤੇ ਖਰੀਦਣੀਆਂ ਚਾਹੁੰਦੇ ਹੋ ਤਾਂ ਬਈ ਤੁਸੀਂ ਆ ਸਕਦੇ ਹੋਗੇ ਸ਼ਹਿਰ ਅਮਰਗੜ੍ਹ ਦੇ ਵਿੱਚ, ਕਿਉਂਕਿ ਬਈ ਸੰਗਰੂਰ ਵਾਲਿਆਂ ਵਾਸਤੇ ਲੱਗਣ ਲੱਗ ਗਿਆ ਜੀ ਕਾਰ ਮੇਲਾ। ਕਿਉਂ ਬਾਈ ਜੀ, ਕੀ ਹਾਲ ਚਾਲ ਨੇ ਜੀ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਸੰਗਰੂਰ ਇਕੱਲੇ ਸੰਗਰੂਰ ਵਾਲਿਆਂ ਵਾਸਤੇ ਨਹੀਂ ਲੱਗਣ ਲੱਗਿਆ ਜੀ ਇਹ, ਮਲੇਰਕੋਟਲਾ ਜ਼ਿਲ੍ਹਾ, ਲੁਧਿਆਣਾ ਜ਼ਿਲ੍ਹਾ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹ ਸਾਰਿਆਂ ਲਈ ਲੱਗ ਰਿਹਾ ਇਹ, ਪੂਰੇ ਪੰਜਾਬ ਲਈ ਲੱਗ ਰਿਹਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ ਹਾਂ। ਲੈ ਵੀ ਮਿੱਤਰੋ ਤੁਸੀਂ ਠੀਕ।
ਹੁਣੀ ਭਦੌੜ ਤੋਂ ਲੈ ਕੇ ਨੇ ਆਪਣੇ ਕੋਲ ਗੱਡੀ, ਦੇਖੋ ਬਰਨਾਲੇ ਤੋਂ ਕੰਮ ਲਗਭਗ ਤਿੰਨ ਸੌ ਤੋਂ ਉੱਤੇ ਟੱਪ ਚੁੱਕੀ ਆ ਰੇਸ਼ੋ ਜੀ।
ਅੱਛਾ ਜੀ। ਅੱਜ ਕਿੰਨੀਆਂ ਕਾਰਾਂ ਆਈਆਂ ਆਪਣੇ ਕੋਲ ਜੇ ਕਾਰਾਂ ਦੀ ਗੱਲ? ਹਾਂਜੀ
ਮਤਲਬ ਅਗਲੀ ਵਾਰ ਨੂੰ ਸਾਨੂੰ ਚਿੰਤਾ ਹੋ ਜਾਣੀ ਵੀ ਅਸੀਂ ਗੱਡੀਆਂ ਲਾਉਣੀਆਂ ਕਿੱਥੇ ਨੇ।
ਠੀਕ ਹੈ, ਰੋਡ ਤੇ ਲਾ ਲਾਂਗੇ ਆਪਾਂ।
ਹਾਂ, ਇਹ ਚੀਜ਼ ਹੋ ਰਹੀ।
ਲੈ ਵੀ ਮਿੱਤਰੋ ਆ ਸਕਦੇ ਨਾ, ਜੇ ਤੁਸੀਂ ਬਈ ਜਾਇਜ਼ ਰੇਟਾਂ ਦੇ ਵਿੱਚ ਕਾਰਾਂ ਖਰੀਦਣੀਆਂ ਤੇ ਵੇਚਣੀਆਂ ਚਾਹੁੰਦੇ ਤਾਂ ਤੁਸੀਂ ਇੱਥੇ ਆਓ। ਇਹਦੀ ਗੱਲਬਾਤ ਕਰੀਏ ਜੀ ਪਹਿਲੀ ਕਾਰ ਦੀ ਜੀ।
ਹਾਂਜੀ ਹਾਂ, ਆਲਟੋ ਆ ਜੀ ਇਹ ਦੋ ਹਜ਼ਾਰ ਦਸ ਮਾਡਲ, ਬਹੁਤ ਵਧੀਆ ਕਾਰ ਹੈ।
ਠੀਕ ਹੈ ਜੀ।
ਮਤਲਬ ਆਲਟੋ ਸਾਡੇ ਕੋਲ ਤੁਸੀਂ ਲਾਓਗੇ ਲਗਭਗ ਤੁਹਾਨੂੰ ਵੀਹ ਤੋਂ ਪੱਚੀ ਗੱਡੀਆਂ ਤੁਹਾਨੂੰ ਇੱਥੇ ਦੇ ਦਾਂਗੇ ਅਸੀਂ ਇੱਕੋ ਜਗ੍ਹਾ ਤੇ।
ਅੱਛਾ ਜੀ। ਲੈ ਵੀ ਆਲਟੋ ਆਣਾ, ਜਿਹੜੇ ਮੇਰੇ ਵੀਰ ਆਲਟੋ ਖਰੀਦਣੀ ਚਾਹੁੰਦੇ ਤਾਂ ਆ ਸਕਦੇ ਹੋ।
ਤੇ ਹਾਂਜੀ ਹਾਂ, ਬਹੁਤ।
ਅਗਲੀ ਜੀ।
ਆਹ ਡਿਜ਼ਾਇਰ ਦੇਖੋ ਜੀ, ਡਿਜ਼ਾਇਰ ਦੋ ਹਜ਼ਾਰ ਗਿਆਰਾਂ ਮਾਡਲ ਹੈ, ਸੈਕਿੰਡ ਓਨਰ।
ਹਾਂਜੀ।
ਲਗਭਗ ਤੁਹਾਨੂੰ ਜਾਣੀ ਪੰਜਾਬ ਨੰਬਰ ਇਹ ਗੱਡੀਆਂ ਦਵਾਂਗੇ ਜ਼ਿਆਦਾਤਰ। ਦੇਖੋ ਤੁਸੀਂ ਸਾਰੀਆਂ ਦਸ ਪਰਸੈਂਟ ਗੱਡੀ ਕੋਈ ਦਿੱਲੀ ਨੰਬਰ ਹੋ ਸਕਦੀ ਹੈ, ਨਹੀਂ ਲਗਭਗ ਤੁਹਾਨੂੰ ਪੰਜਾਬ ਨੰਬਰ ਗੱਡੀ ਮਿਲ ਜਾਣੀ ਹੈ ਸਾਡੇ ਕੋਲੋਂ।
ਅੱਛਾ ਜੀ। ਠੀਕ ਹੈ ਜੀ। ਇਹ ਜੀ।
ਇਹ ਆਲਟੋ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਅੱਠ ਸੌ ਵੀ ਐਕਸ ਆਈ ਆ, ਵਧੀਆ ਕਾਰ ਹੈ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਇਹ ਜੀ।
ਤੇ ਇਹ ਆ ਗਈ ਜੀ ਬਰੀਜ਼ਾ। ਬਰੀਜ਼ਾ ਵੀ ਸਾਡੇ ਕੋਲ ਐ ਮੰਨ ਲਓ ਵੀ ਪੰਦਰਾਂ ਵੀਹ ਕਾਰਾਂ ਬਰੀਜ਼ਾ ਸਾਡੇ ਕੋਲ ਇਸ ਟਾਈਮ ਹੈਗੀਆਂ ਨੇਗੀਆਂ।
ਠੀਕ ਆ। ਠੀਕ ਹੈ ਜੀ। ਰੇਟ ਕਿਵੇਂ ਹੁੰਦਾ ਆਪਣੇ ਬਾਜ਼ਾਰ ਦਾ, ਜੇ ਆਪਾਂ ਬਾਜ਼ਾਰ ਦੀ ਰੇਟ ਦੀ ਗੱਲ?
ਤੇ ਰੇਟ ਸਾਡੇ ਬਹੁਤ ਜੈਨੂਨ ਹੁੰਦੇ ਨੇਗੇ, ਬਹੁਤ ਘੱਟੇ ਹੁੰਦੇ ਨੇਗੇ, ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਫਾਲਤੂ ਰੇਟ ਮੰਗਦੇ ਹਾਂ ਕਿਸੇ ਗੱਡੀ ਦਾ ਵੀ।
ਠੀਕ ਆ ਜੀ।
ਤੇ ਜਿਵੇਂ ਹੁਣ ਆਹ ਗੱਡੀ ਆ ਦੇਖੋ, ਸਵਾ ਪੰਜ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ ਜੀ, ਬਰੀਜ਼ਾ ਸਤਾਰਾਂ ਮਾਡਲ, ਨਹੀਂ ਮਿਲਦੀ ਕਿਤੋਂ ਜੀ।
ਲੋਨ ਲੂਨ ਹੋ ਜਾਂਦਾ ਆਪਣੇ? ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ।
ਤੇ ਲੋਨ ਦੀ ਫੈਸਿਲਿਟੀ ਸਾਡੇ ਕੋਲ ਇੱਥੇ ਟੀਮਾਂ ਹਰ ਮੇਲੇ ਤੇ, ਜਿਹੜਾ ਸੰਡੇ, ਜਿਹੜਾ ਦੂਸਰਾ ਮਹੀਨੇ ਦਾ ਦੂਜਾ ਸੰਡੇ ਆ, ਉਹਦੇ ਅਸੀਂ ਸਾਡਾ ਮੇਲਾ ਹੁੰਦਾ, ਤੇ ਅਗਲਾ ਮੇਲਾ ਮੇਰੇ ਖਿਆਲ ਬਾਰਾਂ ਅਪ੍ਰੈਲ ਦਾ ਬਣਦਾ।
ਲੋਨ ਹੋ ਜਾਂਦਾ ਜੀ? ਹੂੰ। ਹਾਂਜੀ। ਠੀਕ ਹੈ ਜੀ।
ਤੇ ਟੀਮਾਂ ਸਾਡੇ ਕੋਲ ਹਾਜ਼ਰ ਹੁੰਦੀਆਂ ਨੇ, ਤੁਸੀਂ ਘੱਟ ਵਿਆਜ ਤੇ ਤੁਹਾਨੂੰ ਵਧੀਆ ਲੋਨ ਦੀ ਫੈਸਿਲਿਟੀ, ਨਾਲ ਦੀ ਨਾਲ ਅੱਧੇ ਘੰਟੇ 'ਚ ਗੱਡੀ ਡਿਲੀਵਰ।
ਹੂੰ। ਲੈ ਵੀ ਅੱਧੇ ਘੰਟੇ ਦੇ ਵਿੱਚ ਤੁਹਾਡਾ ਲੋਨ ਹੋ ਜਾਊਗਾ ਤੇ ਕਾਰ ਤੁਹਾਡੇ ਹੱਥ 'ਚ।
ਬਿਲਕੁਲ ਜੀ ਬਿਲਕੁਲ।
ਇਹ ਜੀ।
ਇਹ ਵੈਗਨਾਰ ਆ ਗਈ ਜੀ, ਮਤਲਬ ਛੋਟੇ ਤੋਂ ਵੱਡੇ ਬਜਟ ਦੀਆਂ ਹੋਰ ਸਰ ਸਭ ਗੱਡੀਆਂ ਤੁਹਾਨੂੰ ਇੱਥੋਂ ਸਾਡੇ ਕੋਲੋਂ ਮਿਲ ਜਾਣਗੀਆਂ, ਲੱਖ ਡੇਢ ਲੱਖ।
ਹਾਂਜੀ। ਲੈ ਵੀ ਪੰਜਾਹ ਹਜ਼ਾਰ ਰੁਪਏ ਤੋਂ ਵੀ ਕਾਰ ਤੁਸੀਂ ਲੈ ਕੇ ਜਾ ਸਕਦੇ ਹੋ ਨਾ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ, ਦਿਖਾਵਾਂਗੇ ਤੁਹਾਨੂੰ ਇਹ ਜੀ ਵੀ ਗੱਡੀ।
ਠੀਕ ਹੈ ਜੀ। ਇਹ ਜੀ
ਇਹ ਆ ਗਈ ਜੀ ਆਪਣੀ ਸਵਿਫਟ ਸਤਾਰਾਂ ਮਾਡਲ, ਵਧੀਆ ਕਾਰ ਆ ਪੂਰੀ।
ਸਵਿਫਟ ਜੀ, ਪੈਟਰੋਲ ਆ ਕਿ ਡੀਜ਼ਲ ਹੈ ਜੀ? ਇਹ ਡੀਜ਼ਲ ਕਾਰ ਹੈ।
ਇਹ ਡੀਜ਼ਲ ਡੀਜ਼ਲ ਜੀ, ਪਹਿਲੇ ਨੌ ਦੀ ਕਾਰ ਹੈ, ਪਹਿਲੇ ਨੌ ਦੀ ਕਾਰ ਹੈ।
ਠੀਕ ਹੈ ਜੀ।
ਮਤਲਬ ਲਗਭਗ ਤੁਹਾਨੂੰ ਗੱਡੀਆਂ ਮਿਲਣਗੀਆਂ ਵੀ ਪਹਿਲੇ ਜਾਂ ਦੂਜੇ ਨੌ ਦੀਆਂ ਕਾਰ।
ਪਹਿਲੇ ਨੌ ਦੀ ਕਾਰ, ਪਹਿਲੇ ਦੂਜੇ ਨੰਬਰ ਹੈ ਜੀ।
ਹਾਂਜੀ ਹਾਂ, ਪਹਿਲੇ ਜਾਂ ਦੂਜੇ।
ਇਹ
ਇਹ ਹੋਂਡਾ ਸਿਟੀ, ਹੋਂਡਾ ਸਿਟੀ ਦੇ ਵਿੱਚ ਵੀ ਤੁਸੀਂ ਦਿਖਾਉਂਦੇ ਆ ਤੁਹਾਨੂੰ, ਦੇਖੋ ਚਾਰ ਪੰਜ ਗੱਡੀਆਂ ਤੁਹਾਨੂੰ ਲਗਭਗ ਦਿਖਾਵਾਂਗੇ ਅਸੀਂ।
ਪੰਜਾਬ ਨੰਬਰ ਆ ਬਈ, ਦੇਖ ਸਕਦੇ ਹੋਗੇ।
ਪੰਜਾਹ ਨੰਬਰ ਸਾਰੀਆਂ, ਪਹਿਲੇ ਨਾਂ ਦੀ ਕਾਰ ਹੈ ਜੀ ਇਹ, ਚੌਦਾਂ ਮਾਡਲ, ਡੀਜ਼ਲ, ਡੀਜ਼ਲ ਪੱਚੀ ਤੋਂ ਤੀਹ ਦੀ ਐਵਰੇਜ ਦਿੰਦੀ ਆ।
ਪਹਿਲੇ ਨਾਂ ਦੀ ਕਾਰ ਹੈ, ਸਾਫ਼ ਕਾਰ ਆ ਪੂਰੀ ਨਾ ਜੀ, ਡੀਜ਼ਲ। ਇਹ ਜੀ।
ਇਹ ਡਿਜ਼ਾਇਰ ਆ ਗਈ ਜੀ।
ਹਾਂਜੀ,
ਹਾਂ ਜੀ ਹਾਂ, ਦੋ ਹਜ਼ਾਰ ਇਹ ਹੈਗੀ ਆ ਤੇਰਾਂ ਮਾਡਲ ਹੈ।
ਠੀਕ ਹੈ ਜੀ। ਨਵੇਂ ਟਾਇਰ ਆ ਨਾ ਜਮਾ ਜੀ, ਨਵੇਂ ਟਾਇਰ ਨੇ ਬਈ, ਦੇਖ ਸਕਦੇ ਹੋ।
ਹਾਂਜੀ ਹਾਂ, ਨਵੇਂ ਟਾਇਰ ਜੀ। ਦੋ ਹਜ਼ਾਰ ਸੋਲਾਂ ਮਾਡਲ ਵਾਲੀ, ਸੋਲਾਂ ਮਾਡਲ ਵਾਲੀ।
ਸੋਲਾਂ ਮਾਡਲ ਆ ਜੀ, ਸੋਲਾਂ ਮਾਡਲ ਆ ਜੀ, ਵੀ ਡੀ I ਹੈ ਜੀ।
ਅੱਛਾ ਇਹ ਹਾਂ ਵੀ ਡੀ I ਹੈ ਜੀ ਇਹ, ਵਧੀਆ ਕਾਰ ਹੈ।
ਇਹ ਜੀ
ਇਹ ਆ ਗਈ ਜੀ ਆਪਣਾ ਅਲਟੋ, ਦੋ ਹਜ਼ਾਰ ਸੱਤ ਮਾਡਲ ਹੈ ਇਹ।
ਅਲਟੋ, ਠੀਕ ਹੈ ਜੀ,
ਮਤਲਬ ਛੋਟੇ ਬਜਟ 'ਚ ਕੋਈ ਚਾਹੀਦਾ ਤੁਹਾਨੂੰ, ਮਤਲਬ ਹੈਗਾ ਸਾਡੇ ਕੋਲ ਸਾਰਾ, ਦੇਖੋ ਲਾਏ ਲੂਏ ਪਏ ਹੋਏ ਨੇ।
ਠੀਕ ਹੈ ਜੀ। ਪਾਸਿੰਗ ਹੈਗੀ ਆ ਨਾ ਤੀਹ ਤੱਕ ਦੀ।
ਤੇ ਪਾਸਿੰਗ ਹੈਗੀ ਆ, ਲੱਖ ਸਵਾ ਲੱਖ ਰੁਪਏ ਦੀਆਂ ਤੁਹਾਨੂੰ ਜਾਨੀ ਇਹੋ ਜਿਹੀਆਂ ਗੱਡੀਆਂ ਤੁਹਾਨੂੰ ਵਧੀਆ ਮਿਲ ਸਕਦੀਆਂ ਨੇ ਪੂਰੇ ਟੌਪ ਦੀਆਂ।
ਠੀਕ ਹੈ ਜੀ।
ਬਰੀਜ਼ਾ ਦੇਖੋ, ਪਹਿਲਾਂ ਵੀ ਤੁਹਾਨੂੰ ਦਿਖਾਈ ਆ ਬਰੀਜ਼ਾ, ਆ ਵੀ ਆ ਗਈ ਬਰੀਜ਼ਾ ਪੂਰੀ ਜੀ ਫੁੱਲ ਫੁੱਲ, ਮਤਲਬ ਬਰੀਜ਼ਾ ਲੋਕਾਂ ਨੂੰ ਮਿਲਦੀ ਨਹੀਂ, ਸਾਡੇ ਕੋਲ ਵਾਧੂ ਹੈ।
ਬਰੀਜਾ ਆ ਗਈ, ਬਰੀਜਾ ਬਹੁਤ ਆਈ ਹੋਣਾ ਨਾ ਜੀ ਅੱਜ। ਹਾਂ ਜੀ, ਹਾਂਜੀ।
ਤੇ ਆ ਆ ਗਈ ਜੀ ਆਪਣਾ ਇਕੋ ਸਪੋਰਟਸ ਆ ਗਈ।
ਇੱਕੋ ਸਪੋਰਟਸ ਆ ਗਈ ਫੋਰਡ ਵਾਲਿਆਂ ਦੀ, ਸੋਲਾਂ ਮਾਡਲ ਜੀ, ਇਹ ਵੀ ਮਿਲ ਜੂ।
ਹਾਂਜੀ ਹਾਂ, ਵਧੀਆ ਕਾਰ। ਹਾਂਜੀ ਹਾਂਜੀ ਹਾਂਜੀ।
ਆਹ ਦੇਖੋ,
ਸਵਿਫਟ ਪੈਟਰੋਲ, ਪੈਟਰੋਲ ਨਹੀਂ ਮਿਲਦੀ, ਘੱਟ ਮਿਲਦੀ ਆ ਗੱਡੀ, ਪੈਟਰੋਲ ਵਾਲੀ ਖੜੀ ਆ ਸਾਡੇ ਕੋਲ ਹਾਜ਼ਰ,
ਸਹੀ ਗੱਲ ਹੈ ਜੀ। ਜਿਹੜੀ ਗੱਡੀ ਬਾਈ ਕਿਤੇ ਨਹੀਂ ਮਿਲਦੀ ਉਹ ਇੱਥੇ ਮਿਲੂਗੀ।
ਉਹ ਇੱਥੇ ਮਿਲ ਜੂ ਤੁਹਾਨੂੰ ਅਮਰਗੜ੍ਹ ਮੇਲੇ ਤੇ।
ਹਾਂ, ਸਹੀ ਗੱਲ ਹੈ। ਆਹ ਦੇਖੋ ਜੀ, ਵੱਖਰੇ ਰੰਗ ਦੀ।
ਤੇ ਆ ਇਹ ਆ ਗਈ ਸਪਾਇਰ ਹੈ ਜੀ ਇਹ ਦੋ ਹਜ਼ਾਰ ਅਠਾਰਾਂ ਮਾਡਲ ਫੋਰਡ ਦੀ, ਵਧੀਆ ਕਾਰ ਹੈ ਇਹ ਵੀ, ਤੇ ਉੱਚੇ ਮਾਡਲ ਦੀ ਗੱਡੀ ਆ।
ਠੀਕ ਹੈ, ਸਹੀ ਗੱਲ ਹੈ ਬਈ, ਦੇਖ ਸਕਦੇ ਹੋ।
ਨੰਬਰ ਦੇਖੋ ਸਾਰੇ ਲਗਭਗ ਤੁਸੀਂ ਦੇਖਦੇ ਜਾਓਗੇ ਪੰਜਾਬ ਨੰਬਰ ਹੀ ਨੇ।
ਪੰਜਾਬ ਨੰਬਰ ਨੇ ਲਗਭਗ ਇਹ,
ਇਹ ਵੀ ਪਹਿਲੇ ਨੌ ਦੀ ਕਾਰ ਆ, ਆਈ ਟਵੰਟੀ ਦੇਖੋ ਤੇਰਾਂ ਮਾਡਲ, ਵਧੀਆ ਰੇਟ 'ਚ।
ਤੇਰਾਂ ਮਾਡਲ ਜੀ। ਹਾਂ ਜੀ,
ਆਹ ਦੇਖੋ ਇਹ ਵੀ ਸੈਕਿੰਡ ਓਨਰ ਹੈ, ਸਨੀ, ਮਤਲਬ ਕੋਈ ਸਡਾਨ ਗੱਡੀ ਥੋੜ੍ਹੇ ਜਿਹੇ ਬਜਟ 'ਚ ਲੈਣਾ ਚਾਹੁੰਦਾ, ਦੋ ਲੱਖ ਤੀਹ ਪੈਂਤੀ ਕੁ ਹਜ਼ਾਰ ਰੁਪਏ ਦੀ ਕਾਰ ਦੇਖੋ, ਵਧੀਆ ਕਾਰ ਆ ਪੂਰੀ।
ਹਾਂਜੀ, ਹਾਂ ਜੀ। ਇਹ
ਇਟੀਓਸ ਆ ਗਈ ਜੀ ਇਹ, ਲੀਵਾ, ਇਟੀਓਸ ਲੀਵਾ, ਸਵਾ ਤਿੰਨ ਕਰ ਵੀ, ਮਤਲਬ ਥੋੜ੍ਹੇ ਜਿਹੇ ਬਜਟ ਦੀਆਂ ਗੱਡੀਆਂ ਨੇ ਜਿਹੜੀਆਂ ਮਾਡਲ ਚੌਦਾਂ ਪੰਦਰਾਂ ਤੇਰਾਂ ਇਹੋ ਜਿਹੇ ਮਿਲਣਗੀਆਂ।
ਇਟਿਓਸ ਜੀ, ਲੀਵਾ
ਬਾਈ ਮਾਡਲ ਕਾਰ ਹੈਗੀ ਆ ਦੇਖੋ ਅਲਟੋ, ਜਮੀ ਨਵੀਂ ਹੈ ਇਹ ਗੱਡੀ, ਸਤਾਈ ਹਜ਼ਾਰ ਚੱਲੀ ਹੈ ਜੀ, ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ, ਪਹਿਲੇ ਨੌ ਕਾਰ ਹੈ ਜੀ।
ਬਾਈ ਮਾਡਲ ਆ, ਉੱਚਾ ਮਾਡਲ ਆ ਗਿਆ ਜੀ। ਠੀਕ ਹੈ ਜੀ, ਫਸਟ ਓਨਰ ਆ ਨਾ ਜੀ।
ਇਹ ਅਠਾਰਾਂ ਮਾਡਲ ਆ ਗਈ ਜੀ ਵੀ ਡੀ I, ਆਪਸ਼ਨਲ ਚਾਹੀਏ, ਗ੍ਰੇ ਕਲਰ ਦੀ ਵਧੀਆ ਕਾਰ ਹੈ ਇਹ ਵੀ ਪੂਰੀ।
ਸਹੀ ਗੱਲ, ਅਠਾਰਾਂ ਮਾਡਲ। ਆਲਟੋ ਹੋਰ ਆ ਗਈ ਇੱਕ ਜੀ,
ਹਾਂ ਅਲਟੋ ਫੇਰ ਆ ਗਈ। ਮੈਂ ਉਹ ਛੋਟੇ ਛੋਟੇ ਜਿਹੇ ਬਜਟ ਦੀਆਂ ਕਾਰਾਂ ਨੇ, ਪਰ ਗੱਡੀਆਂ ਬਹੁਤ ਵਧੀਆ ਨੇ, ਅਲਾਏ ਪਏ ਨੇ ਦੇਖੋ।
ਗਿਆਰਾਂ ਮਾਡਲ ਆ ਬਾਈ, ਦੇਖ ਸਕਦੇ ਹੋਗੇ। ਸਾਈਕਲ ਲਾਏ ਪਏ ਹੋਏ ਨੇ ਜੀ, ਸੌਂਕੀਆ ਬੰਦੇ ਨੇ ਰੱਖੇ ਹੋਏ ਨੇ।
ਹਾਂ ਜੀ ਹਾਂ, ਕੇ ਟੈਨ ਆ ਗਈ ਜੀ ਅਲਟੋ ਫੇਰ, ਕੇ ਟੈਨ ਅਲਟੋ ਸਭ ਮਿਲ ਜਾਣਗੇ, ਨਵੀਂ ਸ਼ੇਪ ਪੁਰਾਣੀ ਸ਼ੇਪ।
ਆ ਇੱਕ ਹੋਰ ਆ ਗਈ, ਕੇ ਟੈਨ ਆ ਗਈ। ਹਾਂ, ਸੋਲਾਂ ਮਾਡਲ ਆ ਜੀ ਇਹ ਜੀ।
ਬਿਲਕੁਲ ਜੀ। ਇਹ ਆ ਗਈ ਡਸਟਰ ਜੀ ਦੋ ਹਜ਼ਾਰ ਤੇਰਾਂ ਮਾਡਲ।
ਠੀਕ ਹੈ ਜੀ, ਨਵੇਂ ਲਾਏ ਪਏ ਹੋਏ ਨੇ ਨਾ ਜੀ। ਲੈ ਮਿੱਤਰੋ, ਇਹ ਸਵਿਫਟ ਆ ਗਈ ਜੀ, ਡਿਜ਼ਾਇਰ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਕਾਰ ਹੈ ਇਹ। ਇਹ ਆ ਗਈ ਸਵਿਫਟ ਡਿਜ਼ਾਇਰ, ਬਹੁਤ ਓਰੀਜਨਲ ਪੇਂਟ 'ਚ ਕਾਰ ਆ, ਵਧੀਆ ਕਾਰ ਆ ਪੂਰੀ।
ਠੀਕ ਹੈ ਜੀ।
ਦੇਖੋ ਆਈ ਟੈਨ, ਮਤਲਬ ਆਈ ਟੈਨ ਸਾਡੇ ਕੋਲ ਤਾਂ ਹੈਗੀਆਂ ਨੇ ਤਿੰਨ ਚਾਰ ਗੱਡੀਆਂ ਹੈਗੀਆਂ ਨੇ, ਤੁਹਾਨੂੰ ਦਿਖਾਵਾਂਗੇ।
ਆਈ ਟੈਨ ਆ ਗਈ ਜੀ, ਬਲੈਕ ਕਲਰ ਚ ਆ ਗਈ ਮਿੱਤਰੋ, ਦੇਖ ਸਕਦੇ ਹੋ, ਦੋ ਹਜ਼ਾਰ ਨੌ ਮਾਡਲ, ਸੈਕੰਡ ਓਨਰ, ਬਹੁਤ ਸੋਹਣੀ ਗੱਡੀ ਹੈ ਜੀ ਇਹ ਜੀ।
ਬਹੁਤ ਸੋਹਣੀ ਗੱਡੀ ਹੈ। ਹੂੰ ਇਹ ਆ ਗਈ ਸਵਿਫਟ ਜੀ ਦੋ ਹਜ਼ਾਰ ਸਤਾਰਾਂ ਮਾਡਲ ਵੀ ਡੀ I।
ਠੀਕ ਹੈ ਜੀ।
ਸਵਿਫਟਾਂ ਦੀ ਦੇਖੋ ਭਰਮਾਰ ਆ, ਦੇਖੋ ਹੋਂਡਾ ਫੇਰ ਆ ਗਈ।
ਹੋਂਡਾ ਸਿਟੀ ਵਾ ਅਮੇਜ ਜੀ।
ਤੁਹਾਨੂੰ ਕਹੀ ਹੋਂਡਾ ਸਾਡੇ ਕੋਲ ਵਾਧੂ ਨੇ। ਹਾਂਜੀ ਹਾਂਜੀ ਹਾਂਜੀ, ਹੋਂਡਾ ਅਮੇਜ਼ ਬਰੀਜ਼ਾ ਆ ਗਈ ਜੀ ਦੋ ਹਜ਼ਾਰ
ਠੀਕ ਹੈ ਜੀ। ਬਰੀਜਾ ਆ ਗਈ ਜੀ, ਅਠਾਰਾਂ ਮਾਡਲ, ਉੱਚਾ ਮਾਡਲ ਆ ਗਿਆ ਬਈ, ਦੇ ਸਾਫ਼ ਗੱਡੀ ਹੈ ਪੂਰੀ।
ਅਠਾਰਾਂ ਮਾਡਲ। ਹੂੰ ਹਾਂਜੀ ਹਾਂ। ਸਕਾਰਪੀਓ, ਸਕਾਰਪੀਓ ਹੈਗੀ ਆ ਦੋ ਹਜ਼ਾਰ ਚੌਦਾਂ, ਘੱਟ ਜੇ ਬਜਟ ਦੀ, ਮੰਨ ਲਓ ਕਿਸੇ ਨੂੰ ਚਾਹੀਦੀ ਆ, ਸੱਤ ਲੱਖ ਰੁਪਏ ਦੀ ਗੱਡੀ ਆ ਸਾਰੀ ਜੀ।
ਝੋਟਾ ਆ ਗਿਆ ਜੀ। ਠੀਕ ਹੈ ਜੀ। ਲੈ ਵੀ ਸੱਤ ਲੱਖ ਰੁਪਏ ਦੇ ਵਿੱਚ ਸਕੋਰਪੀਓ। ਇਹ ਕਿੰਨੇ ਮਾਡਲ ਆ ਜੀ ਇਹ?
ਦੋ ਹਜ਼ਾਰ ਇਹ ਹੈਗੀ ਹੈ ਜੀ ਚੌਦਾਂ।
ਦੋ ਹਜ਼ਾਰ ਚੌਦਾਂ ਮਾਡਲ ਜੀ। ਬਰੀਜ਼ਾ ਆ ਗਈ ਦੁਬਾਰੇ ਫੇਰ ਜੀ।
ਹੂੰ ਵਧੀਆ ਬਰੀਜ਼ਾ ਆ ਗਈ ਜੀ, ਇਹ ਜ਼ੈਡ ਡੀ I ਆ। ਹਾਂਜੀ, ਜ਼ੈਡ ਡੀ ਦੋ ਹਜ਼ਾਰ ਸਤਾਰਾਂ ਮਾਡਲ। ਬਹੁਤ ਬਰੀਜ਼ਾ ਆਈ ਹੈ ਇਸ ਵਾਰ, ਬਹੁਤ ਬਰੀਜ਼ਾ ਆਈ ਹੈ।
ਇਹ ਰੇਟ ਕੀ ਹੈ ਇਹਦਾ ਜੀ?
ਰੇਟ ਰੇਟ ਇਹਦਾ ਜੀ, ਇਹਦਾ ਰੇਟ ਬਹੁਤ ਜਾਇਜ਼ ਹੈ, ਸੱਤ ਵੀਹ ਸਾਰਾ।
ਹਾਂ, ਸੱਤ ਸੱਤ ਵੀਹ ਤੇ ਵੀਹ ਹੈ ਜੀ।
ਹਾਂਜੀ ਹਾਂ, ਜ਼ੈਡ ਡੀ I ਆ ਹੈਗੀ ਵੀ।
ਬਾਕੀ ਮਾਨਤਾਨ ਹੋ ਜਾਂਦਾ ਆਪਣੇ ਕੋਲੇ, ਕਿਵੇਂ ਹੁੰਦਾ ਜੀ ਉਰੇ?
ਹਾਂ, ਮਾਨਤਾਨ ਹੋ ਜਾਊਗਾ, ਮਾਨਤਾਨ ਹੋ ਜਾਊਗਾ ਜੀ। ਜੇ ਕਸਟਮਰ ਦੀ ਗੱਡੀ ਆ, ਸਾਡੀ ਗੱਡੀ ਚੋਂ ਜੀ ਥੋੜ੍ਹਾ ਘੱਟ ਸਾਡਾ ਅਸੂਲ ਆ ਵੀ ਥੋੜ੍ਹਾ ਪੰਜ ਦਸ ਹਜ਼ਾਰ ਹੀ ਘੱਟ ਵੱਧ ਕਰਦੇ ਆ, ਪਰ ਗਾਹਕ ਦੀ ਰੇਟ 'ਚ ਨੈਗੋ ਨਹੀਂ, ਅਸੀਂ ਖਰਾਬ ਨਹੀਂ ਹੈਗੇ, ਅਸੀਂ ਜੈਨੂਅਨ ਬੰਦੇ ਆ।
ਠੀਕ ਹੈ, ਠੀਕ ਹੈ ਜੀ। ਤੁਸੀਂ ਖਰਾਬ ਦਾ ਮਤਲਬ ਤੈਨੂੰ ਹੁੰਦੇ ਹੋ।
ਆਪਾਂ ਦੇਖੋ ਜਿੱਥੋਂ ਸੌਦੇ ਉਹ ਦੁਕਾਨ ਤੋਂ ਲੈਂਦੇ ਆ ਜਿੱਥੋਂ ਫਿਕਸ ਰੇਟ ਹੋਣ, ਕੱਪੜੇ ਵੀ ਉੱਥੋਂ ਹੀ ਲੈਂਦੇ ਆ ਜਿੱਥੇ ਫਿਕਸ ਰੇਟ ਹੋਣ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਮਾਲ 'ਚ ਜਾਂਦੇ ਆਪਾਂ ਜਾ ਕੇ ਕਹਿੰਦੇ ਵੀ ਨੈਗੋਸ਼ੀਏਬਲ ਕਰ ਲਾ, ਨਹੀਂ ਕਰਦੇ।
ਹਾਂ, ਸਹੀ ਗੱਲ, ਸਹੀ ਗੱਲ। ਉਹ ਗੱਲ ਆ ਜਾਣੀ ਕਿ ਬਈ ਇੱਕ ਨੰਬਰ ਕੁਆਲਿਟੀ ਹੁੰਦੀ ਹੈ ਜੀ।
ਇਸ ਕਰਕੇ ਅਸੀਂ ਉਹੋ ਜਿਹੀ, ਹਾਂ, ਅਸੀਂ ਉਹੋ ਜਿਹੀ ਰੀਤ ਪੈਦਾ ਕਰ ਰਹੇ ਹਾਂ ਹੌਲੀ ਹੌਲੀ ਵੀ ਤੁਹਾਨੂੰ ਕਹਿਣ ਦੀ ਲੋੜ ਨਾ ਪਵੇ, ਰੇਟ ਹੀ ਜਾਇਜ਼ ਹੋਣ, ਜਮਾ ਓਕੇ ਜੀ।
ਹੂੰ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਕਾਗਜ਼ ਪੱਤਰ ਕਿਵੇਂ ਹੁੰਦੇ ਨੇ ਜਿਹੜੇ ਇੱਥੇ ਵਾਲੇ ਕਾਰਾਂ ਆਉਣਗੀਆਂ ਜੀ?
ਜਿਹੜੀਆਂ ਸਾਡੇ ਕੋਲ ਖੜੀ ਗੱਡੀ ਆ, ਉਹਦਾ ਕਿਸੇ ਗੱਡੀ ਦਾ ਕੋਈ ਕਾਗਜ਼ ਦਾ ਰੌਲਾ ਨਹੀਂ ਹੋਊਗਾ। ਉਹ ਸਾਰੇ ਸਰਟੀਫਾਈਡ ਦੀ ਗੱਲ ਕੀ ਆ ਜਾਂਦੀ, ਕਹਿੰਦੇ ਸਰਟੀਫਾਈਡ ਰਿਪੋਰਟ ਆ ਸਾਡੀ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ 'ਚ ਕਾਗਜ਼ ਵੀ ਆ ਗਏ, ਉਹਦੇ 'ਚ ਗੱਡੀ ਦੀ ਕੰਡੀਸ਼ਨ ਵੀ ਆ ਗਈ, ਉਹਦੇ ਇੰਜਨ ਵੀ ਆ ਗਿਆ, ਹਰ ਚੀਜ਼ ਆ ਗਈ, ਬੰਦਾ ਵੀ ਆ ਗਿਆ।
ਠੀਕ ਹੈ। ਜਿਹੜੇ ਇੱਥੇ ਆਉਣਗੀਆਂ ਕਾਰਾਂ 'ਚ ਬਾਹਰੋਂ, ਉਹਨਾਂ ਦੇ ਕਾਗਜ਼ ਪੱਤਰਾਂ ਦਾ ਕਿਵੇਂ ਕਰਦੇ ਹੋ ਜੀ?
ਉਹ ਸਾਰਾ ਕੁਝ ਅਸੀਂ ਵੈਰੀਫਾਈ ਕਰਦੇ ਹਾਂ ਪਹਿਲਾਂ, ਫਿਰ ਅਸੀਂ ਗਾਹਕ ਨੂੰ ਡੀਲ ਕਰਾਉਂਦੇ ਹਾਂ।
ਠੀਕ ਹੈ ਜੀ, ਫੇਰ ਖੜਾਉਣੇ ਹੋ ਇੱਥੇ ਜਾਣ ਕੇ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਲਓ ਜੀ, ਅਗਲੀ ਆ ਗਈ ਜੀ।
ਇਹ ਆ ਗਈ ਜੀ ਬਰੀਜ਼ਾ ਦੋ ਹਜ਼ਾਰ ਸਤਾਰਾਂ ਮਾਡਲ ਵੀ ਡੀ I, ਤੇ ਵਧੀਆ ਕਾਰ ਹੈ ਇਹ ਵੀ।
ਸਤਾਰਾਂ ਮਾਡਲ ਆ ਬਈ। ਠੀਕ ਹੈ ਜੀ।
ਮਤਲਬ ਦੇਖੋ ਬਰੀਜ਼ਾ ਹੀ ਬਰੀਜ਼ਾ ਹੋਈ ਪਈ ਆ। ਆਹ ਇੱਕ ਹੋਰ ਆ ਗਈ ਬਰੀਜ਼ਾ, ਇਹ ਜ਼ੈਡ ਡੀ I ਆ, Z D I, V D I, L D I, ਜੋ ਮਰਜ਼ੀ ਲੈ।
ਬਰੀਜਾ ਬਹੁਤ ਇੱਕ ਹੋਰ ਆ ਗਈ ਜੀ। ਜੈਟ ਇਹ ਕਿੰਨਾ ਮਾਡਲ ਹੈ ਬਰੀਜਾ ਜੀ?
ਇਹ ਦੋ ਹਜ਼ਾਰ ਸਤਾਰਾਂ,
ਸਤਾਰਾਂ ਮਾਡਲ ਹੈ,
ਦੋ ਹਜ਼ਾਰ ਸਤਾਰਾਂ ਹਾਂਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ ਬਈ, ਸੈਕੰਡ ਓਨਰ ਆ ਜੀ।
ਹੂੰ ਹਾਂਜੀ ਹਾਂਜੀ, ਪਹਿਲੇ ਦੂਜੇ ਓਨਰ।
ਪਹਿਲੇ ਦੂਜੇ ਓਨਰ ਹੁੰਦੀਆਂ ਨੇ ਜ਼ਿਆਦਾ ਨਾ ਜੀ।
ਹਾਂਜੀ, ਸਵਿਫਟ ਆ ਗਈ ਜੀ।
ਆਹ ਸਵਿਫਟ ਹੋਰ ਆ ਗਈ।
ਹਾਂਜੀ,
ਸਵਿਫਟਾਂ ਕਿੰਨੇ ਕੁ ਆਈ ਹੋਣੇ ਜੇ ਆਪਾਂ ਸਵਿਫਟਾਂ ਦੀ ਗੱਲਬਾਤ ਕਰੀਏ?
ਸਵਿਫਟਾਂ ਮੇਰੇ ਖਿਆਲ ਵੀਹ ਬਾਈ ਗੱਡੀਆਂ ਤਾਂ ਹੋਣਗੀਆਂ ਆਰਾਮ ਨਾਲ ਜੀ, ਵੱਧ ਵੀ ਹੋ ਸਕਦੀਆਂ ਨੇ, ਮਤਲਬ ਗਿਣੀਆਂ ਨਹੀਂ ਅਸੀਂ।
ਠੀਕ ਹੈ ਜੀ। ਲੈ ਵੀ ਜਿਹੜੇ ਮੇਰੇ ਵੀਰ ਸਵਿਫਟ ਲੈਣੀ ਚਾਹੁੰਦੇ ਹੋਗੇ ਤਾਂ ਅਸੀਂ ਇੱਥੇ ਆ ਸਕਦੇ ਹੋ, ਕਿਉਂਕਿ ਬਈ ਇਹ ਮਿਲਦੀ ਨਹੀਂ ਕਿਤੇ, ਹਨਾ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਇਹ ਜੀ ਡਸਟਰ ਆ ਗਈ ਜੀ।
ਡਸਟਰ ਆ ਗਈ ਜੀ ਇਹ। ਡਸਟਰ ਵੀ ਸਾਡੇ ਕੋਲ ਕਈ ਗੱਡੀਆਂ ਨੇਗੀਆਂ, ਜਿਵੇਂ ਪਿੱਛੇ ਵੀ ਆਪਾਂ ਦੇਖੀ ਆ ਕਿ ਡਸਟਰ ਇੱਕ ਆਹ ਆ ਗਈ, ਇੱਕ ਇੱਕ ਅੱਧੀ ਗੱਡੀ ਤੁਹਾਨੂੰ ਹੋਰ ਦਿਖਾ ਦਿਆਂਗੇ।
ਠੀਕ ਆ। ਆਲਟੋ।
ਆਲਟੋ ਆ ਜੀ, ਛੋਟੇ ਛੋਟੇ ਜਿਹੇ ਬਜਟ ਦੀ ਆ, ਦਸ ਮਾਡਲ ਆ ਗੱਡੀ ਇਹ।
ਹੂੰ, ਠੀਕ ਹੈ ਜੀ।
ਹਾਂਜੀ ਹਾਂ, ਇਹ ਸੱਤਰ ਕੁ ਹਜ਼ਾਰ ਰੁਪਏ ਦੀ ਕੀਮਤ ਦੀ ਆ।
ਕਿੰਨੀ ਇਹਦੀ ਉਹ ਕਿੰਨੀ ਕੀਮਤ? ਇਹ ਵੀ ਸੱਤਰ ਹਜ਼ਾਰ ਰੁਪਏ ਮੰਗਿਆ ਹੋਇਆ ਹੈਗਾ, ਬਾਕੀ ਮੌਕੇ ਤੇ ਮਾਨ ਤਾਨ ਹੋਊਗਾ ਵਾ ਥੋੜਾ ਮੋਟਾ।
ਹਾਂਜੀ ਹਾਂ, ਸਕਾਰਪੀਓ ਆ ਗਈ, ਦੇਖੋ ਇਹ ਪੰਜਾਬ ਨੰਬਰ ਦੇ ਵਿੱਚ ਆ ਗਈ ਇਹ ਐਸ ਟੈਨ, ਵਧੀਆ ਕਾਰ ਆ ਇਹ ਪੂਰੀ।
ਇਹ ਸਕੋਰਪੀਓ ਆ ਗਈ। ਠੀਕ ਹੈ ਜੀ। ਕਿੰਨਾ?
ਪੰਦਰਾਂ ਲੱਖ ਰੁਪਏ ਦੀ, ਉੱਨੀ ਮਾਡਲ, ਉੱਨੀ ਮਾਡਲ, ਪੰਦਰਾਂ ਲੱਖ ਦੀ।
ਉੱਨੀ ਮਾਡਲ ਆ ਬਾਈ, ਹਨਾ। ਦਿਖਾ ਦੇਗਾ ਸਮਾਰ ਕਹਿੰਦਾ ਗੱਡੀ ਸਾਫ਼ ਆ ਪੂਰੀ ਬਈ, ਲੈ ਲੱਗੇ ਹੋਏ ਨੇ ਵਧੀਆ।
ਹੂੰ ਐਕਸ ਯੂ ਵੀ ਆ ਗਈ, ਦੇਖੋ ਬਹੁਤ, ਦੇਖੋ ਨਵੀਂ ਨਕੋਰ ਕਾਰ ਆ ਜਮਾ, ਟੌਪ ਮਾਡਲ ਹੈ, ਡਬਲਯੂ ਅੱਠ ਮਾਡਲ ਦੇ ਵਿੱਚ ਆ।
ਐਕਸ ਜਮੀ ਨਵੀਂ ਨਕੋਰੀ। ਠੀਕ ਹੈ ਜੀ। ਹੂੰ,
ਆ ਗਈ ਜੀ ਆਪਣੇ ਕੋਲੇ ਡਿਜ਼ਾਇਰ ਪੰਦਰਾਂ ਮਾਡਲ, ਸੈਕਿੰਡ ਓਨਰ ਗੱਡੀ ਆ ਇਹ, ਪੰਦਰਾਂ ਮਾਡਲ ਗੱਡੀ।
ਠੀਕ ਹੈ ਜੀ। ਜਿਵੇਂ ਦਿੱਲੀ ਮਾਡਲ ਆ ਗਈ ਜੀ, ਇਹ ਯੂਪੀ ਵਾਲੀ ਆ ਗਈ ਜੀ, ਇਹਨਾਂ ਦਾ ਕਿਵੇਂ ਕਰੋਗੇ?
ਹਾਂ ਹਾਂਜੀ ਹਾਂ, ਇਹਨਾਂ ਦੀ ਐਨ ਓ ਸੀਆਂ ਦੇਵਾਂਗੇ ਜੀ।
ਤੇ ਐਨ ਓ ਸੀ ਦਿਓਗੇ ਜੀ?
ਹੂੰ ਇਹਦੀ ਵੀ ਐਨ ਓ ਸੀ ਮਿਲੂ, ਉਹਦੀ ਵੀ ਮਿਲੂਗੀ।
ਠੀਕ ਹੈ ਜੀ।
ਹਾਂਜੀ ਹਾਂ, ਰੇਟ ਵੀ ਬਿਲਕੁਲ ਸਹੀ ਨੇ, ਦੋ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਆ ਉਹ ਸਾਰੀ।
ਇਹ ਜੀ
ਇਹ ਆ ਗਈ ਜੀ ਆਪਣਾ ਦੋ ਹਜ਼ਾਰ, ਇਹਦਾ ਪਤਾ ਨਹੀਂ, ਇਹ ਹੁਣੀ ਆਈ ਹੈ ਸਾਡੇ ਕੋਲ
ਮੈਨੂੰ ਲੱਗਦਾ ਉਹ ਆਯੂ ਆ ਆ ਦਿਖਾ ਦਈਏ।
ਇਹ। ਹਾਂਜੀ ਹਾਂ, ਬਹੁਤ ਟੌਪ ਦੀ ਗੱਡੀ ਆ ਇਹ ਸਾਡੇ ਕੋਲੇ, ਆਟੋਮੈਟਿਕ ਦੇ ਵਿੱਚ ਚੌਦਾਂ ਮਾਡਲ, ਰਜਿਸਟਰਡ ਪੰਦਰਾਂ ਦੀ।
ਠੀਕ ਹੈ ਜੀ।
ਹਾਂ, ਵਧੀਆ ਕਾਰ ਆ ਪੂਰੀ ਇਹ, ਨਵੀਂ ਨਕੋਰ।
ਇਹ ਵੀ ਆਟੋਮੈਟਿਕ ਆ ਕਾਰ, ਦੇਖ ਸਕਦੇ ਹੋਗੇ।
ਹਾਂਜੀ ਹਾਂ,
ਚੌਦਾਂ ਮਾਡਲ, ਰਜਿਸਟਰਡ ਪੰਦਰਾਂ, ਪੰਜਾਬ ਨੰਬਰ ਆ ਜਿਹੜੀ ਮੇਨ ਗੱਲ ਹੈ ਜੀ।
ਪੰਜਾ ਪੰਜਾਬ ਨੰਬਰ ਜੀ, ਓਨਰ ਸੈਕਿੰਡ, ਨਵੀਂ ਨਕੋਰ ਗੱਡੀ ਆ, ਪਟਿਆਲਾ ਨੰਬਰ ਜੀ, ਪਟਿਆਲਾ।
ਪਟਿਆਲੇ ਦਾ ਨੰਬਰ ਆ, ਕਿੱਥੋਂ ਦੇ? ਪਟਿਆਲਾ ਨੰਬਰ ਆ ਨਾ ਜੀ।
ਹਾਂਜੀ ਹਾਂ, ਦੇਖੋ ਗੱਡੀ ਵਿੱਚੋਂ ਖੁੱਲੀ ਹੋਣੀ ਆ ਗੱਡੀ ਤਾਂ।
ਗੱਡੀ ਸਾਫ਼ ਆ ਜਮਾਂ ਜੀ।
ਲੈ ਵੀ ਦਿਖਾ ਦੇ ਵਿੱਚੋਂ ਨਾ, ਆਟੋਮੈਟਿਕ ਜਮਾਂ ਸਾਫ਼ ਗੱਡੀ ਪਈ ਹੈ।
ਲਓ ਜੀ, ਬਹੁਤ ਸਾਫ਼ ਗੱਡੀ ਆ, ਕਿਸੇ ਆਫੀਸਰ ਦੀ ਗੱਡੀ ਆ ਤੇ ਰੇਟ ਵੀ ਜਮਾ ਵਾਜਬ ਆ।
ਕੀ ਮੰਗਿਆ ਕੀ ਇਹਦਾ ਜੀ?
ਪੰਜ ਲੱਖ ਰੁਪਈਆ ਡਿਮਾਂਡ ਕਰ ਰਹੇ ਨੇਗੇ।
ਲੈ ਵੀ ਪੰਜ ਲੱਖ ਰੁਪਏ ਡਿਮਾਂਡ ਕਰ ਰਹੇ ਚੌਦਾਂ ਮਾਡਲ ਦਾ ਜੀ।
ਹਾਂਜੀ ਹਾਂ, ਤੁਹਾਨੂੰ ਦਿਖਾ ਦਿਆਂ ਅੱਗੇ। ਹਾਂਜੀ,
ਅਗਲੀ ਆ ਗਈ ਜੀ।
ਇਹ ਕੌਣ ਲੈ ਲਿਆ? ਇਹ ਤਾਂ ਰਾਹ ਹੀ ਬੰਦ ਕਰਤਾ।
ਚਲੋ ਕੋਈ ਗੱਲ ਨਹੀਂ, ਹਜੇ ਤਾਜੀ ਤਾਜੀ ਆਈ ਹੈ ਜੀ।
ਪੀ ਬੀ ਅਠਾਈ ਨੰਬਰ ਦੀ ਹੈ ਜੀ ਇਹ ਗੱਡੀ, ਅਮੇਜ਼ ਪੀ ਬੀ ਅਠਾਈ ਨੰਬਰ ਦੀ ਆ, ਲੋਕਲ ਨੰਬਰ ਦੀ ਹੈ।
ਠੀਕ ਹੈ ਜੀ। ਇਹ
ਇਹ ਬੀਟ ਆ ਗਈ ਜੀ, ਦੇਖੋ ਛੋਟੇ ਜਿਹੇ ਬਜਟ ਦੀਆਂ ਗੱਡੀਆਂ ਨੇ ਸਾਰੀਆਂ। ਬੀਟ ਹੋ ਗਈ, ਇਹ ਹੋ ਗਈ, ਲੱਖ ਸਵਾ ਲੱਖ ਡੇਢ ਲੱਖ ਦੇ ਬਜਟ ਦੀਆਂ ਕਾਰਾਂ ਨੇ ਇਹ।
ਠੀਕ ਹੈ ਜੀ। ਇਹ ਇਹ ਵੀ ਹਾਂ, ਠੀਕ ਹੈ ਜੀ।
ਐਸ ਐਕਸ ਫੋਰ ਹੈਗੀ ਆ ਹਨਾ, ਡੀਜ਼ਲ ਦੇ ਵਿੱਚ ਇਹ ਵੀ ਬਹੁਤ ਘੱਟ ਮਿਲਦੀ ਆ। ਇਹਦਾ ਮਤਲਬ ਗੱਡੀ ਦੀ ਕੁਆਲਿਟੀ ਬਹੁਤ ਹਾਈ ਹੁੰਦੀ ਹੈ ਇਹਨਾਂ ਦੀ ਐਸ ਐਕਸ ਫੋਰ ਦੀ।
ਹਾਂ ਠੀਕ ਹੈ ਜੀ। ਇਹ
ਇਹ ਆ ਗਈ ਜੀ ਆਪਣਾ ਇਕੋ ਸਪੋਰਟਸ, ਸਾਨੂੰ ਤੁਸੀਂ ਦੇਖਿਆ ਪਿੱਛੇ ਵੀ ਗੱਡੀਆਂ ਦੇਖੀਆਂ ਨੇ।
ਹਾਂਜੀ ਹਾਂਜੀ, ਪੈਟਰੋਲ ਦੇ ਵਿੱਚ ਆ।
ਤੇ ਇਹ ਪੈਟਰੋਲ 'ਚ ਆ ਸਾਡੇ ਕੋਲੇ, ਮਤਲਬ ਕੋਈ ਸਾਡਾ ਭਰਾ ਘੱਟ ਚਲਾਉਣ ਵਾਲਾ ਤਾਂ ਪੈਟਰੋਲ ਗੱਡੀ ਸਾਡੇ ਕੋਲ ਲੈ ਸਕਦਾ, second owner, titanium top model, ਦੋ ਹਜ਼ਾਰ ਤੇਰਾਂ ਜੀ।
ਠੀਕ ਹੈ ਜੀ। ਕਿੰਨਾ ਮਾਡਲ ਹੈ ਜੀ? ਦੋ ਹਜ਼ਾਰ ਤੇਰਾਂ ਮਾਡਲ ਜੀ।
ਤੇ ਡਸਟਰ ਹੈਗੀ ਆ ਜੀ ਇਹ।
ਡਸਟਰ ਹੋਰ ਆ ਗਈ ਇੱਕ ਜੀ।
ਜ਼ਿਆਦਾ ਰੇਟ ਤੁਸੀਂ ਪਤਾ ਕਰਨੇ ਨੇ ਤਾਂ ਤੁਸੀਂ ਮਤਲਬ ਕਾਲ ਕਰ ਸਕਦਾ ਹਨਾ, ਤੇ ਰੇਟ ਹੁਣ ਆਪਾਂ ਇਹਨੇ ਦੱਸ ਨਹੀਂ ਪਾ ਰਹੇ, ਗੱਡੀਆਂ ਜ਼ਿਆਦਾ ਨੇ।
ਠੀਕ ਹੈ ਜੀ। ਗੱਡੀਆਂ ਜ਼ਿਆਦੇ ਨੇ ਜੀ। ਹਾਂ, ਤੇਰਾਂ ਮਾਡਲ ਜੀ।
ਡਸਟਰ ਆ ਗਈ ਜੀ, ਇਹ ਵੀ ਮਤਲਬ ਦੋ ਸੱਠ ਪੈਂਹਠ ਦੀ ਰੇਂਜ 'ਚ ਆ।
ਇਹ ਆ ਗਈ ਜੀ ਸਤਾਰਾਂ ਸੀਟਰ ਆ ਗਈ।
ਆਹ ਦੇਖੋ ਚੌਦਾਂ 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 ਸੀਟਰ ਦੀ, ਚੌਦਾਂ ਸੀਟਰ ਕਾਰ ਆ ਗਈ।
ਇਹ ਕਿੰਨੇ ਸੀਟਰ ਗੱਡੀ ਹੈ ਜੀ? ਚੌਦਾਂ ਸੀਟਰ ਗੱਡੀ ਆ ਗਈ ਜੀ।
ਇਹ ਇਹ ਗੱਡੀਆਂ ਮਿਲਦੀਆਂ ਨਹੀਂ ਜੀ ਅੱਜ ਕੱਲ੍ਹ।
ਹਾਂ ਜੀ।
ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਹੈ ਜੀ, ਡੀਜ਼ਲ ਹੈ ਜੀ।
ਲੈ ਵੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਇਨੋਵਾ ਆ ਗਈ, ਦਸ ਮਾਡਲ ਜੀ।
ਤੇ ਇਨੋਵਾ ਆ ਗਈ ਜੀ, ਇਹ ਦਸ ਮਾਡਲ ਹੈ, ਜੀ ਫੋਰ ਦੇ ਵਿੱਚ ਸਵਾ ਤਿੰਨ ਕੁ ਲੱਖ ਰੁਪਏ ਦੀ ਗੱਡੀ ਹੈ।
ਸਵਾ ਤਿੰਨ ਕੁ ਲੱਖ ਰੁਪਏ ਦੀ ਬਾਈ ਦੇਖ ਸਕਦੇ ਹੋ ਨਾ ਗੱਡੀ, ਜਿਹਨੇ ਸੈਵਨ ਸੀਟਰ ਚਾਹੀਦੀ ਇਹ ਵੀ ਇੱਥੋਂ ਮਿਲ ਜੂ ਤੁਹਾਨੂੰ।
ਬਲੀਨੋ ਬਲੀਨੋ ਕਾਰ ਹੈ ਜੀ ਇਹ, ਤੇ ਦੋ ਹਜ਼ਾਰ ਉੱਨੀ ਮਾਡਲ ਹੈ ਜੀ ਇਹ, ਵਧੀਆ ਗੱਡੀ ਆ।
ਹਾਂ ਠੀਕ ਹੈ ਜੀ। ਲੈ ਵੀ ਉੱਨੀ ਮਾਡਲ ਆ ਗਈ, ਜਮਾਂ ਸਾਫ਼ ਗੱਡੀ ਆ ਬਈ।
ਹਾਂ ਜੀ ਹਾਂ, ਸਾਢੇ ਕੁ ਚਾਰ ਲੱਖ ਦੀ ਰੇਂਜ ਆ। ਟ੍ਰੇਨ ਪੂਰੀਆਂ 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 ਵਧੀਆ ਕਾਰਾਂ ਹੁੰਦੀਆਂ, ਮਤਲਬ ਵਿਦ ਸਰਟੀਫਾਈਡ ਰਿਪੋਰਟ ਤਾਂ ਹੀ ਦੇ ਪਾਉਂਦੇ ਹਾਂ ਅਸੀਂ ਜੇ ਉਹਦੀ ਰਿਪੋਰਟ ਸਾਰੀ ਦੀ ਸਹੀ ਹੋਵੇ।
ਗੱਡੀਆਂ ਸਾਫ਼ ਹੁੰਦੀਆਂ ਨੇ ਨਾ ਜੀ ਲਗਭਗ ਜੇ ਦੇਖਿਆ ਜਾਵੇ ਨਾ ਜੀ। ਠੀਕ ਹੈ ਜੀ। ਇਹ ਠੀਕ ਹੈ ਜੀ, ਪੰਦਰਾਂ ਮਾਡਲ ਆ ਗਈ, ਫਸਟ ਓਨਰ ਆ, ਦੇਖੋ ਜਿਹੜੀ ਮੇਨ ਗੱਲ ਆ ਜੀ, ਪੰਜਾਬ ਨੰਬਰ ਆ ਜੀ।
ਹਾਂਜੀ ਹਾਂ, ਟਰੈਨੋ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਇਹ। ਹਾਂ, ਵਧੀਆ ਕਾਰ ਹੈ। ਹਾਂਜੀ ਹਾਂਜੀ, ਫਸਟ ਓਨਰ ਗੱਡੀ, ਸੋਲਾਂ ਦੀ ਸੋਲਾਂ ਦੀ ਰਜਿਸਟਰਡ ਹੈ।
ਲੈ ਵੀ ਆ ਵੀ ਆ ਗਈ ਪੰਜਾਬ ਨੰਬਰ ਜੀ।
ਆਹ ਦੇਖੋ ਮਰਾਜ਼ੋ, ਇਹ ਮਤਲਬ ਜਿਵੇਂ ਵਧੀਆ ਜੇ ਸੌ ਪਰਸੈਂਟ ਵਾਂਗੂ ਲੋਨ ਲੈਣਾ, ਇਹ ਗੱਡੀ ਬਹੁਤ ਵਧੀਆ ਗੱਡੀ ਹੈ ਇਸ ਗੱਲ ਲਈ।
ਠੀਕ ਹੈ ਜੀ,
ਤੇ ਨਵੀਂ ਨਕੋਰ ਪਈ ਆ ਗੱਡੀ ਜਮਾਂ ਜਮਾਂ ਨਵੀਂ ਨਕੋਰ, ਵੀਹ ਮਾਡਲ ਕਾਰ ਆ, ਉੱਚਾ ਮਾਡਲ।
ਸਹੀ ਗੱਲ ਹੈ ਜੀ।
ਦਸ ਮਾਡਲ ਆ ਗਈ ਜੀ ਇਹ ਕੇ ਟੈਨ, ਸੰਤਾਲੀ ਹਜ਼ਾਰ ਹੀ ਚੱਲੀ ਹੈ, ਸੈਕਿੰਡ ਓਨਰ ਆ, ਵਧੀਆ ਸਾਫ ਸੁਥਰੀ ਕਾਰ ਆ।
ਇੱਕ ਰਾਣੀ ਹੋਰ ਆ ਗਈ ਹੈ। ਹਾਂ ਕਿ ਠੀਕ ਹੈ ਜੀ।
ਤੇ ਇੱਕ ਅੱਸੀ ਇੱਕ ਪਚਾਸੀ ਦੀ ਰੇਂਜ, ਇੱਕ ਨੱਬੇ ਪਚਾਨਵੇਂ ਅਸੀਂ ਮੰਗਦੇ ਹਾਂ ਨਾ।
ਇਹ ਇਹ ਪਾਸਿੰਗ ਵਗੈਰਾ ਹੈਗੀ ਹੈ ਜੀ?
ਪਾਸਿੰਗ ਇਹਦੀ ਹੈਗੀ ਆ ਹਜੇ। ਹਾਂਜੀ,
ਹੈਗੀ ਹੈ ਜੀ। ਇਹ ਜੀ
ਇਹ ਆ ਗਈ ਜੀ ਸਾਢੇ ਕੁ ਚਾਰ ਲੱਖ ਦੀ ਪੈ ਜੂਗੀ ਜੀ ਇਹ ਆਪਾਂ ਨੂੰ, ਸਵਿਫਟ ਵੀ ਡੀ I ਉੱਨੀ ਮਾਡਲ, ਮਤਲਬ ਮੇਨ ਚੀਜ਼ ਆ ਵੀ ਉੱਨੀ ਮਾਡਲ ਆ।
ਠੀਕ ਹੈ ਜੀ, ਉੱਨੀ ਮਾਡਲ ਹੈ ਜੀ। ਠੀਕ ਹੈ ਜੀ। ਇਹ ਪੋਲੋ ਜੀ।
ਸਾਢੇ ਕੁ ਤਿੰਨ ਦੀ ਪੋਲੋ ਦੇ ਦਿਆਂਗੇ ਜੀ, ਵਧੀਆ
ਠੀਕ ਹੈ ਜੀ, ਚੌਦਾਂ ਮਾਡਲ ਆ ਨਾ ਜੀ।
ਕੰਫਰਟ ਲਾਈਨ ਦੇ ਵਿੱਚ ਆ, ਵਧੀਆ ਕਾਰ ਆ ਪੂਰੀ।
ਸਹੀ ਗੱਲ ਹੈ। ਇਹ ਆ ਗਈ ਜੀ
ਇਹ ਆ ਗਈ ਜੀ Creta, Creta S X optional ਦੇ ਵਿੱਚ ਹੈ ਇਹ, ਵਧੀਆ ਕਾਰ ਹੈ ਤੇ ਅਠਾਰਾਂ ਮਾਡਲ ਹੈ।
Creta. ਠੀਕ ਹੈ ਜੀ, ਅਠਾਰਾਂ ਮਾਡਲ ਆ ਜਿਹੜੀ ਮੇਨ ਗੱਲ ਹੈ ਜੀ। ਹਾਂਜੀ,
ਦੇਖੋ ਗੱਡੀ ਬਹੁਤ ਸੋਹਣੀ ਹੈ, ਆਪਸ਼ਨਲ ਮਤਲਬ top end model, original paint, first owner.
All black ਹੀ ਹੈ ਜੀ, ਨਾ ਜੀ।
ਹਾਂਜੀ,
ਲਓ ਜੀ, ਅਗਲੀ ਆ ਗਈ ਫੇਰ ਜੀ ਸਵਿਫਟ
ਸਵਿਫਟ ਆ ਗਈ ਜੀ ਇਹ ਸਤਾਰਾਂ ਮਾਡਲ ਜੀ, ਪੰਜ ਚਾਲੀ ਦੀ ਆ ਬਸ ਸਾਰੀ ਵੀ ਡੀ ਆਈ, ਨਵੀਂ ਨਕੋਰ ਕਾਰ ਆ, ਲਾਏ ਲੂਏ ਪਏ ਨੇ, ਦੇਖੋ ਕਿੰਨੇ ਸੋਹਣੇ ਲਾਏ ਨੇ।
ਸਤਾਰਾਂ ਮਾਡਲ ਜੀ, ਨਵੀਂ ਨਕੋਰਗਾ। ਇਹ ਸਨਰੂਫ ਵਾਲੀ ਆ ਗਈ ਜੀ।
ਹਾਂਜੀ ਹਾਂ, ਹੋਂਡਾ ਸਿਟੀ ਆ ਗਈ ਸਨਰੂਫ ਵਾਲੀ ਜੀ ਇਹ ਚੌਦਾਂ।
ਸਨਰੂਫ ਵਾਲੇ ਵੀ ਹੁੰਦੇ ਨੇ ਬਈ ਕਾਰਾਂ, ਜਿਹੜੇ ਮੇਰੇ ਵੀਰ ਸ਼ੌਕੀਨ ਨੇ ਨਾ, ਉਹ ਵੀ ਲੈ ਕੇ ਜਾ ਸਕਦੇ ਨੇ।
ਹਾਂ ਜੀ ਹਾਂ, ਹਾਂ ਜੀ ਹਾਂ, ਬਿਲਕੁਲ ਵਧੀਆ ਵਧੀਆ ਕਾਰ ਆ, ਪੂਰੀ ਨਵੀਂ ਨਕੋਰ ਗੱਡੀ ਆ, ਸਾਢੇ ਕੁ ਚਾਰ ਦੀ ਗੱਡੀ ਆ ਸਾਰੀ ਇਹ।
ਹਾਂ, ਸਿਰਫ ਹੀ ਕਿੰਨਾ ਮਾਡਲ ਕਿਹਾ ਜੀ?
ਹੋਰ ਜੀ, ਨਾਲੇ ਮਿਲਦੀ ਨਹੀਂ ਹੋਂਡਾ ਤਾਂ ਵੈਸੇ ਨਹੀਂ ਮਿਲਦੀ ਹੈਗੀ ਜਲਦੀ, ਉਹ ਵੀ ਸਨਰੂਫ ਵਾਲੀ।
ਚੌਦਾਂ ਮਾਡਲ ਜੀ। ਠੀਕ ਹੈ ਜੀ।
ਹਾਂਜੀ, ਸਾਡੇ ਕੋਲ ਇਹ ਆ ਗਈ ਜੀ ਆਪਣਾ ਬਰੀਜ਼ਾ ਜ਼ੈਡ ਡੀ I ਪਲੱਸ, ਦੇਖੋ ਬਹੁਤ ਬਰੀਜ਼ਾ ਦੇਖੋ, ਪਹਿਲੇ ਨੌ ਦੀ ਗੱਡੀ ਆ, ਦੇਖੋ ਗੱਡੀ ਦੇਖੋ ਕਿਹੋ ਜਿਹੀ ਸੋਹਣੀ ਹੈ।
ਅਗਲੀ ਜੀ Brezza ਫੇਰ ਆ ਗਈ ਜੀ। ਬਰੀਜ਼ਾ ਖਾਸੀਆਂ ਆਈਆਂ ਹੋਈਆਂ ਨੇ ਗੱਡੀਆਂ ਜੀ। ਹਾਂ, ਅਠਾਰਾਂ ਮਾਡਲ ਜੀ। ਤੇ ਆਹ ਦੇਖ ਸਕਦੇ ਬਈ ਨਵੀਂ ਸ਼ੇਪ ਦੇ ਵਿੱਚ।
ਫੋਰਚੂਨਰ ਗਿਆਰਾਂ ਮਾਡਲ ਜੀ ਇਹ, ਤੇ ਇਹ ਛੇ ਸੱਤਰ ਦੀ ਮੇਰੇ ਖਿਆਲ ਬਣਦੀ ਹੈ।
ਠੀਕ ਹੈ ਜੀ।
ਵਧੀਆ ਕਾਰ ਆ, ਨਵੀਂ ਸ਼ੇਪ 'ਚ ਤਿਆਰ ਹੋਈ ਹੈ।
ਛੇ ਸੱਤਰ ਦੀ, ਲੈ ਵੀ ਛੇ ਲੱਖ ਸੱਤਰ ਹਜ਼ਾਰ ਰੁਪਏ ਦੀ ਫੋਰਚੂਨਰ।
ਹਾਂਜੀ ਹਾਂ, ਹਾਂਜੀ ਹਾਂਜੀ ਬਾਰਾਂ ਮਾਡਲ ਆ ਗਈ ਜੀ ਇਹ ਅਲਟੋ।
ਲੈ ਵੀ ਇੱਕ ਆਲਟੋ ਹੋਰ ਆ ਗਈ ਬਾਰਾਂ ਮਾਡਲ, ਤੇ ਪਾਸਿੰਗ ਵਗੈਰਾ ਇਹਦੀ ਹੈਗੀ ਆ ਨਾ ਜੀ ਹਜੇ।
ਤੇ ਹਾਂਜੀ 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 ਬਾਰਾਂ ਮਾਡਲ ਹੈ ਜੀ, ਪਹਿ ਪਹਿਲੇ ਨੌ ਪਹਿਲੇ ਨੌ ਗੱਡੀ ਆ, ਪਹਿਲੇ ਨੌ।
ਲੈ ਮਿੱਤਰ ਦੇਖ ਸਕਦੇ ਹੋ, ਆਲਟੋਆਂ ਬਹੁਤ ਨੇ ਬਾਈ, ਜੇ ਕੋਈ ਆ, ਹਾਂ ਜੇ ਆਲਟੋ ਲੈ ਕੇ ਜਾਣਾ ਤਾਂ ਇੱਥੇ ਆ ਸਕਦੇ ਹੋ
ਕੇ ਯੂ ਵੀ ਸੈਵਨ ਸੀਟਰ ਆ ਗਈ ਜੀ ਇਹਨਾਂ ਦੀ ਆਪਣੀ ਮਹਿੰਦਰਾ ਦੀ ਸੋਲਾਂ ਮਾਡਲ ਟੀ ਯੂ ਵੀ ਸਾਢੇ ਚਾਰ ਲੱਖ ਰੁਪਏ ਦੀ।
ਮਹਿੰਦਰਾ ਵਾਲਿਆਂ ਦੀ, ਟੀ ਯੂ ਵੀ। ਠੀਕ ਹੈ ਜੀ। ਇਹ ਜੀ
ਆਹ ਲਓ ਜੀ, ਆਹ ਆ ਗਈ, ਜਿਹੜੇ ਬਾਈ ਤੇ ਸਾਡਾ ਕੋਈ ਤਿਆਰ ਕਰਾਉਣਾ ਚਾਹੁੰਦਾ ਇਹਦੇ ਵਾਸਤੇ ਜੈਨ ਡੀਜ਼ਲ, ਜੈਨ ਡੀਜ਼ਲ ਆ ਗਈ ਜੀ।
ਜੈਨ, ਇਹ ਪਾਸਿੰਗ ਨਹੀਂ ਹੈਗੀ ਇਹਦੀ।
ਇਹ ਪਾਸਿੰਗ ਨਹੀਂ ਹੈਗੀ ਸ਼ਾਇਦ ਜੀ, ਨੋ ਪਾਸਿੰਗ, ਹਾਂ ਲਿਖਿਆ ਦੇਖੋ, ਕਲੀਅਰ ਸਪੋਰਟ ਲਿਖੀ ਹੈ ਸਾਰੀ।
ਹਾਂ ਜੀ, ਹੈ ਨਹੀਂ ਪਾਸਿੰਗ ਜੀ। ਠੀਕ ਹੈ ਜੀ, ਠੀਕ ਆ।
ਡੀਜ਼ਲ ਚ ਹੈ ਜੀ ਇਹ, ਜੇ ਕੋਈ ਲੈਣਾ ਚਾਹੁੰਦਾ ਸਾਡਾ ਭਰਾ ਤਿਆਰ ਕਰਾਉਣਾ ਚਾਹੁੰਦਾ ਲੈ ਲੈ ਕੇ ਜਾ ਸਕਦਾ ਗਾ। ਵਧੀਆ ਗੱਡੀ ਆ।
ਇਹ ਮੰਗਿਆ ਇਹਦਾ ਸੱਠ ਹਜ਼ਾਰ ਰੁਪਈਆ।
ਪੋਲੋ ਆ, ਪੋਲੋ ਆ ਜੀ, ਇੱਕ ਲੱਖ ਸੱਠ ਪੈਂਹਠ ਹਜ਼ਾਰ ਰੁਪਏ ਦੀ ਬਣ ਜੂ ਤੁਹਾਨੂੰ, ਤੇ ਨੰਬਰ ਇਹਦਾ ਦਿੱਲੀ ਦਾ, ਐਨ ਓ ਸੀ ਆਈ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਰਾਂ ਮਾਡਲ ਆ ਜੀ ਇਹ।
ਵਧੀਆ ਕਾਰ ਆ। ਹਾਂਜੀ ਹਾਂਜੀ ਬਾਰਾਂ ਮਾਡਲ ਜੀ।
ਸਹੀ ਗੱਲ ਹੈ ਜੀ। ਆਲਟੋ ਦੇ ਰੇਟ ਦੇ ਵਿੱਚ ਆ ਬਈ, ਇਹ ਵੀ ਆ ਸਕਦੇ ਹੋ ਨਾ।
ਹਾਂਜੀ ਹਾਂ,
ਅੱਗੇ ਜੀ
ਇਹ ਹੈਗੀ ਜੀ ਆਪਣਾ ਇੰਡੀਕਾ
ਇੰਡੀਕਾ।
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਆਲ ਓਰੀਜਨਲ ਹੈ, ਤੇ ਰੇਟ ਇਹਦਾ ਲਗਭਗ ਲੱਖ ਰੁਪਏ ਦੀ ਦੇ ਦਾਂਗੇ ਆਪਾਂ, ਇੰਡੀਕਾ ਬਾਰਾਂ ਮਾਡਲ।
ਠੀਕ ਹੈ ਜੀ। ਲੈ ਵੀ ਇੰਡੀਕਾ ਆ ਗਈ, ਦੇਖ ਸਕਦੇ ਹੋ। ਉਹ ਸਾਗਰ ਵਾਲੀ ਇੰਡੀਕਾ ਤਾਂ ਨਹੀਂ ਹੈਗੀ ਜੀ ਇਹ?
ਹਾਂ, ਉਹੀ ਸਾਗਰ ਵਾਲੀ ਇੰਡੀਕਾ, ਸਾਗਰ ਦੀ ਬੂਟੀ ਵਾਲੀ ਹੈ।
ਲੈ ਵੀ ਇਹ ਜੀ।
ਤੇ ਇਹ ਬਾਰਾਂ ਮਾਡਲ ਆਈ ਟਵੰਟੀ ਹੈ ਜੀ, ਪੈ ਜੂਗੀ ਇਹ ਆਪਾਂ ਨੂੰ ਦੋ ਸੱਠ ਪੈਂਹਠ ਦੀ ਰੇਂਜ 'ਚ, ਵਧੀਆ ਕਾਰ ਹੈ।
ਠੀਕ ਹੈ ਜੀ। ਇਹ ਵੀ ਬਾਰਾਂ ਮਾਡਲ ਆ ਗਈ ਜੀ।
ਹਾਂਜੀ ਹਾਂਜੀ ਬਾਰਾਂ ਮਾਡਲ ਜੀ।
ਇਹ ਜੀ ਵੈਗਨਾਰ ਜੀ, ਮੂੰਹ ਮੋੜੇ ਵਾਲੀ।
ਵੈਗਨਾਰ ਆ ਗਈ ਜੀ ਐਲ ਐਕਸ ਆਈ, ਤੇ ਵਿਦ ਆਪਣਾ ਸੀ ਐਨ ਜੀ ਆ, ਤੇ ਪੈਟਰੋਲ ਸੀ ਐਨ ਜੀ, ਟਾਇਰ ਨਵੇਂ, ਤੇ ਦੋ ਕੁ ਲੱਖ ਰੁਪਈਆ ਪਾਰਟੀ ਮੰਗ ਰਹੀ ਹੈ, ਬਾਰਾਂ ਮਾਡਲ ਹੈ,
ਠੀਕ ਹੈ ਜੀ। ਇਹ ਵੀ ਪੈਟਰੋਲ ਸੀ ਐਨ ਜੀ। ਠੀਕ ਹੈ ਜੀ। ਆ ਆਈ ਟੈਨ ਈਰਾ
ਨੰਬਰ ਪੰਜਾਬ। ਹਾਂਜੀ ਹਾਂ, ਇਹ ਆ ਆਈ ਟੈਨ ਗ੍ਰੈਂਡ ਈਰਾ।
ਗ੍ਰੈਂਡ ਜੀ, ਈਰਾ।
ਹਾਂਜੀ ਹਾਂ, ਤੇ ਇਹਦਾ ਵੀ ਰੇਟ ਜਮਾ ਵਾਜਬ ਜਿਹੀ ਆ, ਤੇ ਗੱਡੀ ਸਿਰਫ ਸਵਾ ਕੁ ਤਿੰਨ ਲੱਖ ਰੁਪਏ ਦੀ ਆ, ਪੱਚੀ ਤੀਹ ਦੀ ਐਵਰੇਜ ਦੇ ਦਿੰਦੀ ਆ, ਓਰੀਜਨਲ ਪੇਂਟ 'ਚ ਆ ਕਾਰ।
ਠੀਕ ਹੈ ਜੀ। ਪੱਚੀ ਤੀਹ ਦੀ ਐਵਰੇਜ ਹੈ ਜੀ। ਨਹੀਂ, ਪੱਚੀ ਤੀਹ ਦੀ ਐਵਰੇਜ ਹੈ ਬਾਈ, ਦੇਖ ਸਕਦੇ ਹੋ।
ਹਾਂਜੀ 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 ਦਿੰਦੀ ਹੈ ਜੀ, ਦਿੰਦੀ ਆ ਪੱਚੀ ਤੀਹ ਦੀ ਐਵਰੇਜ।
ਹੁਣ ਅੱਗੇ ਜਿਵੇਂ ਗਰਮੀ ਆ ਰਹੀ ਹੈ ਨਾ, ਫਾਇਦਾ ਦੇਊਗੀ।
ਇਹ ਟਿਓਸ ਆ ਗਈ ਜੀ ਇਹ ਤੇਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ, ਡੀਜ਼ਲ
ਲੈ ਵੀ ਇਹ ਟਿਓਸ ਆ ਗਈ।
ਡੀਜ਼ਲ।
ਅਗਲੀ ਜੀ ਸਵਿਫਟ ਫੇਰ ਆ ਗਈ ਜੀ।
ਇਹ ਸੋਲਾਂ ਸੋਲਾਂ ਆ ਗਈ ਜੀ ਇਹ ਸਵਿਫਟ, ਤੇ ਵਧੀਆ ਕਾਰ ਆ, ਦੇਖੋ ਲਾਏ ਲੂਏ ਪਏ ਨੇ, ਸੋਹਣੀ ਕਾਰ ਆ ਪੂਰੀ।
ਹਾਂਜੀ, ਹਾਂ ਜੀ।
ਆਈ ਟੈਨ ਗ੍ਰੈਂਡ ਦੇਖੋ ਜੋੜਾ ਖੜਾ ਸਾਡੇ ਕੋਲ,
ਠੀਕ ਹੈ ਜੀ,
ਆਈ ਟੈਨ ਗ੍ਰੈਂਡ ਦਾ ਜੋੜਾ ਹੈਗਾ ਇਹ ਤਕਰੀਬਨ, ਉਹ ਵੀ ਐਕਸ ਆਈ ਉੱਨੀ ਮਾਡਲ ਆ, ਇਹ ਸੋਲਾਂ ਮਾਡਲ ਹੈ ਜੀ, ਵਧੀਆ, ਨਾਲੇ ਨੰਬਰ ਪੰਜਾਬ।
ਠੀਕ ਹੈ ਜੀ। ਆਲਟੋ ਕੇ ਟੈਨ ਜੀ।
ਆਹ ਦੇਖੋ ਜ਼ੈਡ ਜ਼ੈਡ ਡੀ ਆਈ, ਮਤਲਬ ਲਾਸਟ ਤੁਹਾਨੂੰ ਦਿਖਾ ਰਿਹਾ ਜਿਹੜੀ ਸਵਿਫਟ ਜ਼ੈਡ ਡੀ ਆਈ ਆ, ਇਹ ਅਠਾਰਾਂ ਮਾਡਲ 'ਚ ਹੈ, ਤੇ ਜ਼ੈਡ ਡੀ ਆਈ ਚ ਓਰੀਜਨਲ ਗੱਡੀ ਆ, ਵਧੀਆ ਕਾਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਸਾਡੇ ਕੋਲ ਮਿਲ ਸਕਦੀ ਹੈ ਇੱਥੇ ਕੋਲ।
ਕਾਰਾਂ ਬਾਈ ਹੋਰ ਵੀ ਨੇ ਨਾ, ਲਗਭਗ ਦੋ ਤਿੰਨ ਸੌ ਕਾਰ ਅੱਜ ਆਈ ਹੋਈ ਹੈਗੀ।
ਸਕਾਰਪੀਓ ਵੀ ਖੜੀ ਆ, ਦੇਖੋ ਕਿੰਨੀ ਸੋਹਣੀ।
ਆਉਣਾ ਕਿੱਥੇ ਪਊਗਾ ਜੇ ਆਪਾਂ ਆਉਣ ਦੀ ਗੱਲਬਾਤ ਕਰੀਏ ਜੀ?
ਹਾਂਜੀ ਹਾਂ, ਇਹ ਆਪਣਾ ਜਿਹੜਾ ਹੈਗਾ ਜੀ ਅਮਰਗੜ੍ਹ ਵਿਖੇ ਆ, ਅਮਰਗੜ੍ਹ ਮਲੇਰਕੋਟਲਾ ਰੋਡ ਦੇ ਉੱਪਰ ਸਾਡਾ ਪੂਡਾ ਦੇ ਕਲੋਨੀ ਦੇ ਸਾਹਮਣੇ ਦਫ਼ਤਰ ਹੈਗਾ।
ਠੀਕ ਹੈ ਜੀ।
ਉੱਥੇ ਆਪਾਂ ਮਹੀਨੇ ਦੇ ਦੂਜੇ ਐਤਵਾਰ ਜਾਣੀ ਅਸੀਂ ਇਹ ਕਾਰ ਮੇਲਾ ਲਾਉਂਦੇ ਹਾਂ।
ਠੀਕ ਹੈ ਜੀ। ਠੀਕ ਹੈ ਬਈ, ਧੰਨਵਾਦ ਜੀ।
ਹਾਂਜੀ ਹਾਂ, ਪਹੁੰਚਿਆ ਕਰੋ ਜ਼ਰੂਰ। ਠੀਕ ਹੈ ਜੀ, ਓਕੇ ਜੀ, ਧੰਨਵਾਦ।
ਲਓ ਜੀ ਮਿੱਤਰੋ, ਤੁਸੀਂ ਵੀ ਆਓ ਅਮਰਗੜ੍ਹ ਦੇ ਵਿੱਚ ਤੇ ਜੇ ਤੁਸੀਂ ਕਾਰ ਵੇਚਣੀ ਤੇ ਖਰੀਦਣੀ ਤਾਂ ਇੱਥੇ ਆ ਸਕਦੇ। ਧੰਨਵਾਦ।